ਫਿਰ ਤਾਂ ਬਹੁਤ ਕਮਾਈ ਕਰੀ ਹੈ, ਬਹੁਤ ਕੰਮ ਕਰਿਆ ਤੁਸੀਂ।
ਬਹੁਤ ਕਰਿਆ, ਬਹੁਤ ਦੂਰ। ਜਦ ਤਾਂ ਬੈਠਣਾ ਮਿਲਦਾ ਨਹੀਂ ਤਾਂ ਜਦ ਹੁਣ ਤਾਂ ਕਿਹੜਾ ਕੰਮ ਕਰਦਾ ਕੋਈ ਮੁੰਡਾ, ਕਰਦਾ ਹੀ ਨਹੀਂ ਕੋਈ ਵੀ। ਅਸੀਂ ਤਾਂ ਦਿਨ ਰਾਤ ਬਹਿੰਦੇ ਨਹੀਂ ਤੇ।
ਘਲਾੜੀ ਵੀ ਤੀ?
ਹੈਂ ਜੀ?
ਘਲਾੜੀ ਵੀ ਤੀ?
ਘਲਾੜੀ ਇੱਕ ਬਹੁਤ ਹੁੰਦੇ ਤੇ।
ਖੇਤੀ ਕਿੱਦਾਂ ਦੀ ਸੀ?
ਮਾਰੂ, ਮਾਰੂ। ਮਾਰੂ ਤੀ ਜਾਂ ਪਾਣੀ ਨਹੀਂ ਤਾਂ ਹੈਗਾ। ਮਾਰੂ ਤੀ। ਹਾਂ ਜੀ। ਪਾਣੀ ਤਾਂ ਹੁਣ ਥੋੜ੍ਹੇ ਚਿਰ ਤੇ ਹੋਇਆ, ਪਹਿਲਾਂ ਤਾਂ ਜਮਾਂ ਹੀ ਮਾਰੂ ਤੀ। ਆ ਮੀਂਹ ਤੇ ਹੀ ਕਣਕ ਬੀਜੇ ਕਰਦੇ ਤੇ।
ਅੱਛਾ।
ਹਾਂ ਜੀ। ਸੁਹਾਗੀਆਂ ਮਾਰੀ ਜਾਣੀਆਂ, ਘੇਲੀਆਂ ਹੁੰਦੀਆਂ ਤੀਆਂ ਬੜ ਬੜੀਆਂ, ਘੇਲੀਆਂ ਮਾਰੀ ਜਾਂਦੇ। ਉਹ ਗਿੱਲ ਖੜ੍ਹਦੇ।
ਉਹ ਡਲੇ ਭੰਨਣੇ ਨੂੰ?
ਹਾਂ ਜੀ।
ਡਲੇ ਭੰਨਣੇ ਨੂੰ?
ਹਾਂ, ਡਲੇ ਭੰਨਣੇ ਨੂੰ ਠਾਲੂ ਹੁੰਦੇ ਤੇ ਏਡੇ ਏਡੇ।
ਇੱਕ ਤੀ ਘਿਰਲੀ, ਇੱਕ ਹੁੰਦਾ ਤਾ ਘਿਰਲਾ।
ਘਿਰਲੀ ਉਹ ਘਿਰਲਾ ਲੈਂਦੇ, ਘਿਰਲੇ ਹੀ ਕਹਿੰਦਾ। ਘਿਰਲੀ ਉਹ ਕਹੇ ਕਰਦੇ ਤੇ ਅਸੀਂ।
ਘਿਰਲੀ ਉਹ ਕਹਿੰਦੇ ਤੇ?
ਹਾਂ, ਘਿਰਲੀ ਉਹ ਕਹਿੰਦੇ।
ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਘਿਰਲਾ ਹੁੰਦਾ ਤਾਂ ਇੱਕ ਬੜਾ ਹੁੰਦਾ ਤਾ ਥੋੜ੍ਹਾ ਜਿਹਾ।
ਹਾਂ, ਬੜਾ, ਖਾਸਾ ਬੜਾ ਹੁੰਦਾ ਤਾ।
ਅੱਛਾ। ਫਸਲਾਂ ਕਿਹੜੀਆਂ ਕਿਹੜੀਆਂ ਸੀ ਜ਼ਿਆਦਾ?
ਹੈਂ?
ਫਸਲ ਕਿਹੜੀ ਬੀਜਦੇ ਤੇ ਜ਼ਿਆਦਾ?
ਕਣਕ ਹੀ ਬੀਜਦੇ ਜ਼ਿਆਦਾ, ਮੱਕੀ ਬਹੁਤ ਹੁੰਦੀ ਸੀ।
ਛੋਲੇ?
ਛੋਲੇ ਬਹੁਤ ਤੇ, ਛੋਲੇ ਦਾ ਕੋਈ ਅੰਤ ਨਹੀਂ ਤਾ।
ਦਾਲਾਂ?
ਹਾਂ ਜੀ।
ਦਾਲਾਂ ਵੀ?
ਹਾਂ।
ਕਿਹੜੀ ਦਾਲ?
ਮਸਰੀ ਦੀ, ਮਾਂਹ, ਦੋਏ ਦਾਲਾਂ ਬੀਜੇ ਕਰਦੇ ਤੇ।
ਇਸ ਇਲਾਕੇ ਦੀ ਕਿਹੜੀ ਦਾਲ ਮਸ਼ਹੂਰ ਹੁੰਦੀ ਤੀ, ਮਸਰੀ ਦੀ ਕਿ ਮਾਂਹ ਦੀ?
ਇੱਥੇ ਦੀ?
ਹਾਂ।
ਬਹੁਤ ਮਸ਼ਹੂਰ ਤੀ ਦਾਲ।
ਕਿਹੜੀ?
ਮਸਰੀ ਦੀ।
ਮਸਰੀ?
ਹਾਂ।
ਦੂਰ ਥਾਈਂ ਜਾਂਦੀ ਤੀ?
ਹੈਂ ਜੀ?
ਦੂਰ ਥਾਈਂ ਜਾਂਦੀ ਤੀ ਮੈਂ ਕਿਹਾ ਮਸਰੀ?
ਹਾਂ, ਬਹੁਤ ਦੂਰ ਥਾਈਂ। ਬਹੁਤ ਹੁੰਦੀਆਂ ਤੀ ਮਸਰੀਆਂ, ਕਿਉਂ ਮੀਂਹ ਪੈਂਦਾ ਨਹੀਂ ਤਾਂ ਮਸਰੀ ਮੀਂਹ ਮੰਗਦੀ ਨਹੀਂ ਤੀ।
ਹਾਂ।
ਆਪੇ ਬੱਲੀ ਜਾਂਦੀ ਤੀ।
ਮੂੰਗਫਲੀ?
ਮੂੰਗਫਲੀ ਬਹੁਤ ਤੀ ਸਾਡਾ। ਸਾਰਾ ਰੇਤਾ ਹੁੰਦਾ ਤਾ ਇੱਥਾ। ਸਾਰਾ ਹੀ ਮੂੰਗਫਲੀ ਦੇ ਬਹੁਤ ਤੀ।
ਬੇਬੇ ਆਉਂਦੀ ਸੀ ਖੇਤਾਂ 'ਚ ਭੱਤਾ ਲੈ ਕੇ?
ਹੈਂ ਜੀ?
ਬੇਬੇ ਭੱਤਾ ਲੈ ਕੇ ਆਉਂਦੀ ਸੀ ਖੇਤ ਮਾਂ?
ਹਾਂ।
ਹੈਂ ਬੇਬੇ, ਜਾਂਦੇ ਸੀ?
ਦੋ ਵਕਤ, ਤਿੰਨ ਵਕਤ, ਦੋ ਵਕਤ।
ਬਾਪੂ ਹੱਸਣ ਲੱਗ ਗਿਆ ਜਦੇ।
ਲੜ ਪੈਂਦਾ ਜੇ ਨਾ ਰੋਟੀ ਲੈ ਕੇ ਜਾਂਦੇ।
ਲੜ ਪੈਂਦੇ ਤੇ?
ਹੋਰ ਕਿਆ। ਤੂੰ ਕਿਆ ਕਰਦੀ ਸੀ ਹੁਣ ਇੱਥੇ ਹੀ ਘਰ?
ਨਹੀਂ, ਠੀਕ ਹੈ ਫਿਰ, ਕੰਮ ਕਰਨ ਵਾਲੇ ਬੰਦੇ ਨੂੰ ਰੋਟੀ ਤਾਂ ਟਾਈਮ ਸਿਰ ਚਾਹੀਦੀ ਹੈ।
ਹਾਂ, ਹਾਂ, ਹਾਂ।
ਅੱਛਾ, ਕਿਆ ਕਿਆ ਰੋਟੀ ਮਾ ਕਿਆ ਲੈ ਕੇ ਆਂਦੇ ਤੇ?
ਹੈਂ ਜੀ?
ਰੋਟੀ ਮਾ ਕਿਆ ਲੈ ਕੇ ਆਂਦੇ ਤੇ?
ਰੋਟੀ ਮੈਂ ਆਈ ਦਾਲਾਂ ਦੂਲਾਂ ਹੀ ਹੁੰਦੀਆਂ ਤੀਆਂ।
ਲੱਸੀ।
ਲੱਸੀ।
ਚਟਣੀ।
ਚਟਣੀ।
ਹਾਂ।
ਅੱਛਾ, ਰੋਟੀ ਕਿਹੜੀ ਹੁੰਦੀ ਤੀ?
ਬੇੜੇ ਦੀ।
ਬੇਰੜੇ ਦੀ?
ਹਾਂ, ਛੋਲੇ ਪਾ ਕੇ।
ਆਏ ਹਾਏ ਹਾਏ। ਲਓ ਜੀ, ਪੱਤਾ ਲੈ ਕੇ ਮਾਤਾ ਜਾਂਦੀ ਸੀਗੀ ਬੇਬੇ।
ਹਾਂ।
ਬੇਰੜੀ ਰੋਟੀ ਹੁੰਦੀ ਸੀ, ਹੈਂ?
ਬੇੜੇ ਦੀ ਹੁੰਦੀ ਸੀ।
ਹੁਣ ਤਾਂ ਬੇਰੜੀ ਰੋਟੀ ਕੋਈ ਪਕਾਉਂਦੀ ਓ ਨਹੀਂ, ਨਾ ਮਿਲਦੀ ਆ ਕਿਸੇ ਨੂੰ।
ਮੈਂ ਤਾਂ ਪਕਾ ਲੈਂਦਾ, ਆਪੇ ਪਕਾ ਲੈਂਦਾ ਮੈਂ।
ਛੋਲੇ ਨਹੀਂ ਮਿਲਦੇ ਹੁਣ, ਇੱਥੇ ਕਿਹੜਾ ਲਾਉਂਦੇ ਹੁਣ।
ਨਹੀਂ, ਛੋਲੇ ਮਿਲ ਜਾਂਦੇ, ਛੋਲੇ ਦਾ ਆਟਾ ਵੀ ਮਿਲ ਜਾਂਦਾ।
ਛੋਲੇ ਬਹੁਤ ਤੇ, ਛੋਲੇ ਬਹੁਤ, ਕਣਕ ਤੇ ਵੀ ਜ਼ਿਆਦਾ ਛੋਲੇ ਹੁੰਦੇ ਤੇ। ਹਾਂ ਜੀ।
ਤਾਂ ਹੀ ਤਕੜੇ ਤੇ ਲੋਕ।
ਹਾਂ।
ਬੇਰੜੀ ਖਾਂਦੇ ਸੀ ਤਾਂ ਤਕੜੇ ਤੇ ਲੋਕ।
ਹਾਂ ਜੀ।
ਛੋਲੇ ਬੀਜਦਾ ਨਹੀਂ ਹੁਣ ਕੋਈ।
ਘੱਟੇ ਬੀਜਦੇ ਆ, ਹੁੰਦੇ ਹੀ ਨਹੀਂ।
ਹੁੰਦੇ ਨਹੀਂ ਹੈਗੇ।
ਪਾਣੀ ਲਾਈ ਜਾਂਦੇ ਆ ਨਾ ਖੇਤਾਂ ਨੂੰ।
ਅੱਛਾ, ਨਾਲ ਲੱਸੀ?
ਹੈ ਜੀ?
ਨਾਲ ਲੱਸੀ।
ਹਾਂ, ਲੱਸੀ।
ਉਹ ਤੁਸੀਂ ਕਹਿੰਦੇ ਬਲਦਾਂ ਨੂੰ ਦੁੱਧ ਪਿਲਾਉਂਦੇ ਤੇ।
ਬਲਦਾਂ ਨੂੰ?
ਦੁੱਧ ਪਿਲਾਉਂਦੇ ਤੇ ਤੁਸੀਂ ਕਹਿੰਦੇ।
ਹਾਂ, ਦੁੱਧ ਚੋਰੀ ਕਰ ਕਰ ਕੇ ਖਿਲਾਉਂਦੇ ਬਲਦਾਂ ਨੂੰ ਤੇਲ ਦੀ।
ਚੋਰੀ ਕਰਕੇ?
ਹਾਂ ਜੀ, ਰੋਟੀਆਂ ਪਕਾ ਕੇ ਚੋਰੀ ਕਰਨੀ, ਤਸਲਾ ਭਰ ਕੇ ਖਾਣਾ, ਆਪ ਖਾ ਲੈਂਦੇ ਤੇ।
ਤਾਂ ਹੀ ਜਾਂਦੇ ਤੇ ਐਡੀ ਦੂਰ।
ਉਹੀ ਆਪ ਖਾ ਲੈਂਦੇ ਤੇ।
ਹਾਂ, ਤੇਲ ਵਾਲੀ।
ਤੇਲ ਕਿਹੜਾ ਪਾਉਂਦੇ ਤੇ?
ਹੈ ਜੀ?
ਤੇਲ ਕਿਹੜਾ ਪਾਉਂਦੇ ਤੇ?
ਅਲਸੀ ਹੁੰਦੀ ਸੀ, ਅਲਸੀ।
ਅੱਛਾ।
ਅਲਸੀ ਦਾ ਤੇਲ ਕਢਾਏ ਕਰਦੇ ਸੀ। ਹਾਂ ਜੀ। ਹੁਣ ਤਾਂ ਅਲਸੀ ਦਿਖਦੀ ਓ ਨਹੀਂ ਹੈਗੀ।
ਨਹੀਂ, ਦਿਖਦੀ ਹੈ, ਹੈਗੀ ਅਲਸੀ ਮਿਲ ਜਾਂਦੀ ਹੈ।
ਹਾਂ।
ਸਭ ਕੁਝ ਮਿਲ ਜਾਂਦਾ, ਜਾਣੀ ਉਹ ਖਾਣੇ ਵਾਲੇ ਬੰਦੇ ਨਹੀਂ ਰਹੇ।
ਬੰਦੇ ਨਹੀਂ ਹੈ। ਅੱਗੇ ਨਾ ਬਾਜ਼ਾਰ ਮਾ ਅਲਸੀ ਅਲਸੀ ਪਈ ਹੁੰਦੀ ਸੀ ਦੁਕਾਨਾਂ ਪਰ।
ਆਪਣੇ ਆ ਜਾਂਦੀ।
ਬਹੁਤ ਲੋਕ ਖਿਲਾਏ ਕਰਦੇ ਸੀ ਬਲਦਾਂ ਨੂੰ। ਹਾਂ ਜੀ। ਹੁਣ ਬਲਦ ਹੀ ਨਹੀਂ ਰਹੇ।
ਹਾਂ, ਬਲਦ ਵੀ ਨਹੀਂ ਰਹੇ, ਸਮਾਂ ਬਦਲ ਗਿਆ ਬਾਪੂ।
ਹਾਂ ਜੀ।
ਪਰ ਜਿਹੜੀ ਖੁਰਾਕ ਹੈ, ਇਹ ਖੁਰਾਕ ਸਾਨੂੰ ਫੜ ਕੇ ਰੱਖਣੀ ਚਾਹੀਦੀ ਪੁਰਾਣੀ।
ਹਾਂ। ਹਾਂ, ਖੁਰਾਕ।
ਮੈਂ ਤਾਂ ਹੁਣ ਵੀ ਬੇਰੜੇ ਦੀ ਬਣਾ ਲੈਂਦਾ ਰੋਟੀ।
ਇਹ ਤਾਂ ਬਹੁਤ ਚੰਗੀ ਆ, ਤਾਕਤ ਬਹੁਤ ਆ।
ਸਾਰਾ ਦਿਨ ਐਨ ਕਾਇਮ ਰਹਿੰਦਾ ਬੰਦਾ।
ਹਾਂ ਜੀ, ਹਾਂ ਜੀ, ਤਾਕਤ ਬਹੁਤ ਆ।
ਅੱਛਾ, ਇਹ ਦੱਸੋ ਵੀ ਜਿਹੜੇ ਛੋਲੇ ਵਿੱਚ ਪਾਉਂਦੇ ਤੇ ਕਾਲੇ ਛੋਲੇ, ਨਾਲੇ ਪੀਹ ਦਿੰਦੇ ਤੇ ਕਣਕ ਦੇ?
ਨਾਲ ਕਣਕ ਦੇ।
ਕਣਕ ਦੇ ਨਾਲ ਹੀ?
ਹਾਂ, ਉਹ ਹਿਸਾਬ ਕਹਿੰਦੇ ਵੀ ਜਿੰਨਾ ਕੁ ਉਹ ਹੋਗਾ ਆਟਾ ਬੰਨ੍ਹਣਾ, ਉਨੀ ਕੁ ਕਣਕ ਪਾਉਣੀ ਵਿੱਚ।
ਬਾਪੂ, ਘੁਲਦੇ ਵੀ ਹੁੰਦੇ ਤੇ?
ਹੈ ਜੀ?
ਘੁਲਦੇ ਵੀ ਹੁੰਦੇ ਤੇ, ਘੁਲਦੇ?
ਹਾਂ।
ਦੇਸੀ ਘਿਓ?
ਹਾਂ, ਹਾਂ, ਦੇਸੀ। ਜਦ ਤਾਂ ਦੂਆ ਘੀ ਇਹ ਨਹੀਂ ਤਾਂ ਹੈਗਾ, ਘੱਟ ਤਾਂ ਬਹੁਤ।
ਦਸੌਰੀ ਨਹੀਂ ਤਾਂ ਮਿਲਦਾ ਜੀ।
ਦਸੌਰੀ ਨਹੀਂ ਤਾਂ ਮਿਲਦਾ।
ਹਾਂ, ਜਦ ਤਾਂ ਦੇਸੀ ਓ ਚੱਲਦਾ ਤਾ ਸਾਰਾ।
ਇਹਨਾਂ ਦੇ ਮਾਈ ਨੇ ਜਿਹੜੇ ਉਹ ਭਰ ਦੇਣੀ ਕੁੱਜੀਆਂ ਗੱਡੇ ਗੈਲ।
ਇਹ ਜਦ ਤਾਂ ਦਸੌਰੀ ਨੂੰ ਬੁੜੇ ਕਹਿੰਦੇ ਰਾਮ ਰਾਮ, ਘਰ ਨਹੀਂ ਬਾੜਨਾ।
ਹਾਂ।
ਅੱਛਾ।
ਹਾਂ, ਦੇਸੀ ਇਹ ਘੀ ਨਹੀਂ ਬਾੜਨਾ ਘਰਾਂ, ਇਹ ਤਾਂ ਬਹੁਤ ਖਰਾਬ ਆ।
ਅੱਛਾ, ਦੇਸੀ ਓ ਖਾਂਦੇ ਤੇ।
ਹਾਂ ਜੀ।
ਹੁਣ ਵੀ ਪਾ ਲੈਂਦੇ ਦਾਲ 'ਚ ਚਮਚ?
ਹੈ ਜੀ?
ਹੁਣ ਵੀ ਦਾਲ 'ਚ ਚਮਚ ਪਾ ਲੈਂਦੇ ਕਿ ਨਹੀਂ?
ਹਾਂ, ਪਾਉਂਦੇ।
ਪਾਉਂਦੇ ਹੋ?
ਕਹਿਣਾ ਪੈਂਦਾ ਕਿ ਆਪੇ ਪੈ ਜਾਂਦਾ?
ਹੈਂ ਜੀ?
ਕਹਿਣਾ ਪੈਂਦਾ ਕਿ ਆਪੇ ਹੀ ਪਾ ਦਿੰਦੇ ਆ ਇਹ?
ਆਪੇ ਪਾਉਂਦੇ ਆ, ਮੈਂ ਤਾਂ ਆਪ ਥੋੜ੍ਹਾ ਪਾਉਂਦਾ।
ਨਹੀਂ, ਕਹਿਣਾ ਪੈਂਦਾ ਇਹਨਾਂ ਤੇ, ਮੰਗਣਾ ਪੈਂਦਾ ਕਿ ਆਪੇ ਪਾ ਦਿੰਦੀ ਬੇਬੇ?
ਆਪੇ ਹੀ।
ਆਪੇ ਪਾ ਦਿੰਦੀ।
ਹਾਂ, ਆਪੇ।
ਪਤਾ ਇਹਨਾਂ ਨੂੰ।
ਹਾਂ, ਮੰਗਦੇ ਮੰਗਦੇ ਕਿੱਥਾ ਤੇ ਜਦ।
ਤੁਹਾਡਾ ਪੂਰਾ ਖਿਆਲ ਰੱਖਦੀ ਬੇਬੇ?
ਹੈਂ ਜੀ?
ਤੁਹਾਡਾ ਪੂਰਾ ਖਿਆਲ ਰੱਖਦੀ ਹੈ ਬੇਬੇ, ਮੈਂ ਕਿਹਾ।
ਕਿਆ ਲੈ ਆ।
ਤੁਸੀਂ ਬੇਬੇ ਨੂੰ ਘੁਮਾਉਣ ਲੈ ਕੇ ਜਾਂਦੇ ਤੇ ਫਿਲਮ ਦਿਖਾਈ?
ਹਾਂ।
ਕਿਹੜੀ ਫਿਲਮ ਦਿਖਾਈ ਕੋਈ ਬੇਬੇ ਨੂੰ?
ਹੈਂ?
ਬੇਬੇ ਨੂੰ ਫਿਲਮ ਦਿਖਾਈ ਕੋਈ?
ਫਿਲਮ?
ਹਾਂ।
ਮੈਂ ਨਹੀਂ ਥੱਲੇ ਜਾਂਦਾ।
ਹਾਂ, ਲੈ ਜਾਂਦੀ ਨਾ।
ਅਰੇ ਘੁਮਾਉਣ ਤਾਂ ਗਏ ਹੋਣੇ ਕਿਤੇ ਘੁੰਮਣ, ਬਾਜ਼ਾਰ ਸੌਦਾ ਪੱਤਾ ਲੈਣ ਨਾਲ ਗੱਡੇ ਪਰ।
ਬਾਜ਼ਾਰ ਪਰ ਤਾਂ ਚਲੇ ਜਾਂਦੇ ਤੇ।
ਗੱਡੇ ਪਰ ਬਿਠਾਲ ਕੇ ਲੈ ਜਾਂਦੇ ਤੇ?
ਗੱਡੇ ਪਰ।
ਹਾਏ ਹਾਏ, ਅੱਛਾ, ਪੱਗ ਬੰਨ੍ਹ ਕੇ ਸੋਹਣੀ ਹੈ।
ਹਾਂ।
ਬੇਬੇ ਨੂੰ ਬਿਠਾਲ ਕੇ ਨਾਲ ਗੱਡੇ ਪਰ ਹੈ।
ਹੋਰ। ਹਾਂ।
ਵਾਹ ਵੀ ਵਾਹ, ਹੈਂ। ਗੱਲਾਂ ਮਾਰਦੇ ਜਾਂਦੇ ਆ ਬਾਜ਼ਾਰ 'ਚ।
ਹਾਂ।
ਸੌਦੇ ਲੈ ਲਓ।
ਹਾਂ, ਮਾਰੀ ਜਾਂਦੇ ਤੇ।
ਹਾਂ ਬੇਬੇ, ਯਾਦ ਆ ਗਿਆ ਗੱਡੇ ਪਰ ਜਾਣ ਦਾ, ਕਿੱਦਾਂ ਜਾਂਦੇ ਤੇ?
ਬਥੇਰਾ ਲੈ ਜਾਂਦਾ ਤਾ, ਬਿਮਾਰ ਹੁੰਦੀ ਸੀ, ਗੱਡੇ ਪਰ ਹੀ ਲੈ ਜਾਂਦੇ ਤੇ, ਪੜ ਜਾ ਗੱਡੀਆਂ ਕਿੱਥਾ ਸੀ।
ਨਹੀਂ, ਬਿਮਾਰ ਤੋਂ ਤਾਂ ਲੈ ਕੇ ਜਾਣੇ ਆ, ਉਹ ਘੁਮਾਣ ਵੀ ਤਾਂ ਲੈ ਕੇ ਜਾਂਦੇ ਨੇ ਸੌਦਾ ਪੱਤਾ ਲੈਣ।
ਲਿਆਉਂਦੇ ਤੇ ਕੁਰਾਲੀ ਤੇ।
ਕੁਰਾਲੀ ਤੇ।
ਦੁਕਾਨ ਤੇ ਲਿਆਉਂਦੇ।
ਹਾਂ।
ਜਾਂਦੇ ਤੇ ਲਿਆਉਂਦੇ ਤੇ।
ਤੁਹਾਨੂੰ ਕਿਵੇਂ ਲੱਗਿਆ, ਗੱਲਾਂ ਕੀਤੀਆਂ ਪੁਰਾਣੀਆਂ?
ਕਹਿੰਦਾ ਚੰਗੀਆਂ ਲੱਗੀਆਂ ਗੱਲਾਂ ਜਿਹੜੀਆਂ ਆਪਾਂ ਨੇ ਕਰੀਆਂ।
ਹਾਂ, ਤਾਂ ਬਹੁਤ।
ਹਾਂ।
ਗੱਲਾਂ ਬਹੁਤ।
ਲਓ ਜੀ, ਬਾਪੂ ਜੀ ਖੁਸ਼ ਹੋ ਗਏ। ਹੈਂ? ਕਹਿੰਦੇ ਬਹੁਤ ਨਜ਼ਾਰਾ ਆ ਗਿਆ ਅੱਜ ਤਾਂ, ਹੈਂ?
ਬਹੁਤ ਕੁਝ।
ਅੱਜ ਤਾਂ ਬੁਲਦ ਯਾਦ ਕਰ ਲਏ।
ਅੱਛਾ।
ਹਾਂਜੀ, ਉਹ ਗੱਡੇ ਪਰ ਜਾਂਦੇ ਸੀ ਅਨੰਦਪੁਰ ਸਾਹਿਬ, ਚੰਡੀਗੜ੍ਹ ਵੀ ਜਾਂਦੇ ਤੇ।
ਹਾਂ। ਹਾਂ ਜੀ।
ਉਹ ਬਣਾਉਂਦੇ ਤੇ ਇੱਟਾਂ ਲਾ ਕੇ, ਤੜਕਾ ਲਾ ਕੇ ਰੋਟੀ ਪੱਕਦੀ ਸੀ।
ਹਾਂ, ਇਹ ਪੱਕਦੀ। ਜਦ ਤਾਂ ਰੋਟੀ ਸਾਨੂੰ ਆਪਣੀ ਉਹ ਸਵਾਦ ਲੱਗਦੀ ਸੀ।
ਅੱਛਾ।
ਰੋਟੀ ਨਹੀਂ ਚੰਗੀ ਲੱਗਦੀ।
ਲੈ ਬੇਬੇ, ਆਹ ਦੇਖ ਲੈ ਹੁਣ। ਮੂੰਹ ਪਰੇ ਕਹੀ ਹੈ।
ਘੀ ਲੈ ਜਾਣੇ ਦੇਸੀ।
ਅੱਛਾ।
ਆਪਣਾ ਐਨ ਖਾਂਦੇ ਤੇ ਰੋਟੀ ਪਾਣੀ ਬਣਾ ਕੇ, ਹੋਰ ਹੁੰਦੇ ਤੇ ਗਏ।
ਤੁਸੀਂ ਕਹਿੰਦੇ ਵੀ ਇਹਨਾਂ ਦੀ ਮਾਤਾ ਦੇ ਦਿੰਦੀ ਸੀ ਘੇ ਪਾ ਕੇ।
ਹਾਂ, ਘੀ ਦੇ ਦਿੰਦੀ।